ਆਮ ਆਦਮੀ ਪਾਰਟੀ ਵੱਲੋਂ ਕੱਲ੍ਹ ਐਤਵਾਰ 11 ਫਰਵਰੀ ਨੂੰ ਪਿੰਡ ਸ਼ੇਰੋਂ ਵਿਖੇ ਇੱਕ ਵਿਸ਼ਾਲ ਰੈਲੀ ਦਾ ਆਯੋਜਨ ਕੀਤਾ ਗਿਆ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੋਂ ਇਲਾਵਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੁੱਜ ਰਹੇ ਹਨ, ਜਿਨ੍ਹਾਂ ਵੱਲੋਂ ਇਸ ਮੌਕੇ ਗੋਇੰਦਵਾਲ ਸਾਹਿਬ ਖਰੀਦ ਕੀਤੇ ਗਏ ਥਰਮਲ ਪਲਾਂਟ ਦਾ ਰਸਮੀ ਤੌਰ ਉੱਪਰ ਉਦਘਾਟਨ ਵੀ ਕੀਤਾ ਜਾਵੇਗਾ। ਇੱਥੇ ਦੱਸਣਾ ਹੋਵੇਗਾ ਕਿ ਇਸ ਰੈਲੀ ਨੂੰ ਕਾਮਯਾਬ ਕਰਨ ਲਈ ਜਿੱਥੇ ਆਮ ਆਦਮੀ ਪਾਰਟੀ ਦੇ ਸਮੂਹ ਵਰਕਰਾਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ, ਉੱਥੇ ਹੀ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਰੈਲੀ ਦੇ ਸਬੰਧ ਵਿੱਚ ਕਈ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਹਨ। ਪੁਲਿਸ ਪ੍ਰਸ਼ਾਸਨ ਵੱਲੋਂ ਆਮ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਨਾ ਆਵੇ, ਇਸ ਨੂੰ ਲੈ ਕੇ amritsar ਬਠਿੰਡਾ ਨੈਸ਼ਨਲ ਹਾਈਵੇ ਉੱਪਰ ਮੌਜੂਦ ਪਿੰਡ ਸ਼ੇਰੋਂ ਵਿਖੇ ਹੋਣ ਵਾਲੀ ਰੈਲੀ ਦੇ ਸਬੰਧ ਵਿੱਚ ਟ੍ਰੈਫਿਕ ਨੂੰ ਡਾਈਵਰਟ ਕੀਤਾ ਜਾ ਰਿਹਾ ਹੈ, ਜਿਸ ਸੰਬੰਧੀ ਇੱਕ ਪਲਾਨ ਵੀ ਤਿਆਰ ਕੀਤਾ ਗਿਆ ਹੈ, ਜੋ ਵਾਇਰਲ ਕੀਤਾ ਗਿਆ ਹੈ। ਦੱਸਣੇ ਚਾਹਾਂਗੇ ਕਿ ਹਰੀਕੇ ਮਖੂ ਲੁਧਿਆਣਾ ਵਾਲੀ ਸਾਈਡ ਤੋਂ tarn taran ਆਉਣ ਵਾਲੀ ਜੋ ਵੀ ਯਾਤਰੂ ਹਨ ਜਾਂ ਗੱਡੀਆਂ ਆਉਣਗੀਆਂ, ਉਹਨਾਂ ਨੂੰ ਹਰੀਕੇ ਪੱਤਣ ਤੋਂ ਡਾਈਵਰਟ ਕਰਦੇ ਹੋਏ ਵਾਇਆ ਪੱਟੀ ਭਿੱਖੀਵਿੰਡ ਤੋਂ ਬਾਅਦ amritsar ਜਾਣਾ ਹੋਵੇਗਾ। ਇਸੇ ਤਰ੍ਹਾਂ ਸ਼੍ਰੀ amritsar ਸਾਹਿਬ ਤੋਂ ਲੁਧਿਆਣਾ, ਜੀਰਾ, ਮਖੂ ਜਾਣ ਲਈ tarn taran ਪੁੱਜ ਕੇ ਵਾਇਆ ਪੱਟੀ, ਚੂਸਲੇਵੜ ਮੋੜ ਤੋਂ ਹੁੰਦੇ ਹੋਏ ਹਰੀਕੇ ਪੱਤਣ ਤੋਂ ਅੱਗੇ ਜਾਣਾ ਪਵੇਗਾ। ਇੱਥੇ ਇਸ ਰੈਲੀ ਦੌਰਾਨ ਪੁਲਿਸ ਵੱਲੋਂ ਕਰੀਬ 2200 ਕਰਮਚਾਰੀਆਂ ਨੂੰ ਇਸ ਰੈਲੀ ਦੇ ਸਬੰਧ ਵਿੱਚ ਤਾਇਨਾਤ ਕੀਤਾ ਗਿਆ ਹੈ। tarn taran, ਰਮਨ ਚਾਵਲਾ, ਜਗਬਾਣੀ ਟੀਵੀ।
ਪਹਿਲਾਂ ਤੇ ਜੀ ਆਇਆਂ ਨੂੰ ਕਹਿਣਾ ਸਾਡੇ ਜਿਹੜੇ ਮਹਿਬੂਬ ਨੇਤਾ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਦਿੱਲੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਹੜੇ ਸਾਡੇ ਮਾਝੇ ਦੀ ਧਰਤੀ ਤੇ ਸਾਡੇ ਪੱਟੀ ਹਲਕੇ ਦੇ ਵਿੱਚ ਪਿੰਡ ਸੇਰੋਂ ਦੇ ਵਿੱਚ ਆ ਰਹੇ ਆ। ਤੇ ਮੈਂ ਪੰਜਾਬ ਵਾਸੀਆਂ ਨੂੰ ਵੀ ਵਧਾਈਆਂ ਦਿੰਦਾ ਕਿ ਪਹਿਲੀ ਵਾਰ ਹੋਇਆ ਕਿਸੇ ਸਰਕਾਰ ਨੇ, ਮੁੱਖ ਮੰਤਰੀ ਨੇ, ਕਿਸੇ ਨੇ ਆ ਕੇ ਕੋਈ ਨਿੱਜੀ ਪ੍ਰਾਪਰਟੀ ਖਰੀਦ ਕੇ ਪੰਜਾਬ ਦੇ ਲੋਕਾਂ ਨੂੰ ਦਿੱਤੀ ਹੈ। ਨਹੀਂ ਤੇ ਪਹਿਲੀਆਂ ਸਰਕਾਰਾਂ 'ਚ ਆਪਾਂ ਵੇਂਹਦੇ ਰਹੇ ਹਾਂ, ਜ਼ਮੀਨਾਂ ਜਾਇਦਾਦਾਂ ਪਹਿਲਾਂ ਗਹਿਣੇ ਪਾਉਣੀਆਂ ਤੇ ਮੁੜ ਕੇ ਵੇਚਣ ਦੇ ਰਸਤੇ ਸਰਕਾਰਾਂ ਤੁਰ ਪੈਣਾ।
ਥਰਮਲ ਪਲਾਂਟ ਗੋਇੰਦਵਾਲ ਜਿਹੜਾ ਪ੍ਰਾਈਵੇਟ ਕੰਪਨੀ ਤੋਂ 1080 ਕਰੋੜ ਦਾ ਲੈ ਕੇ ਕੱਲ੍ਹ ਨੂੰ ਪੰਜਾਬ ਦੇ ਲੋਕਾਂ ਦੇ, ਮਾਝੇ ਵਾਲਿਆਂ ਦੇ ਸਪੁਰਦ ਕਰਨ ਸਾਡੇ ਦੋ ਮੁੱਖ ਮੰਤਰੀ, ਸਾਡੇ ਮਹਿਬੂਬ ਨੇਤਾ ਆ ਰਹੇ ਆ। ਤੇ ਤਿਆਰੀਆਂ ਜਿਹੜੀਆਂ ਪੂਰੀ ਤਰ੍ਹਾਂ ਮੁਕੰਮਲ ਆ, ਜਿਹੜਾ ਥੋੜਾ ਟੈਂਟ ਲੱਗਣ ਵਾਲਾ ਰਹਿ ਗਿਆ, ਉਹ ਵੀ ਅੱਜ 2-4 ਘੰਟੇ ਦੇ ਵਿੱਚ ਟੈਂਟ ਜਿਹੜਾ ਉਹ ਕੰਪਲੀਟ ਹੋ ਜਾਣਾ। ਤੇ ਮੈਂ ਆਪਣੇ ਸਾਰੇ ਸਾਥੀਆਂ ਨੂੰ, ਪੱਟੀ ਹਲਕੇ ਵਾਲਿਆਂ ਨੂੰ, ਖਡੂਰ ਸਾਹਿਬ ਵਾਲਿਆਂ ਨੂੰ, ਖੇਮਕਰਨ, tarn taran ਹਲਕੇ ਵਾਲਿਆਂ ਨੂੰ, ਪੂਰੇ ਮਾਝੇ ਵਾਲਿਆਂ ਨੂੰ ਆਉਣਾ ਤੇ ਸਾਡੇ ਜਿਹੜੇ ਜਿਹੜੇ ਲੋਕ ਪਿਆਰ ਕਰਦੇ ਆ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਨੂੰ, ਆਉਣਾ ਤੇ ਪੂਰੇ ਪੰਜਾਬ ਚੋਂ ਆ ਸਾਡੇ ਸਾਥੀਆਂ ਨੇ। ਪਰ ਮੈਂ ਖਾਸ ਕਰਕੇ ਆਪਣੇ ਆ ਚਾਰ ਹਲਕੇ ਵਾਲਿਆਂ ਨੂੰ, ਸਾਡੇ ਜ਼ਿਲ੍ਹੇ ਵਾਲਿਆਂ ਨੂੰ ਇਹ ਬੇਨਤੀ ਕਰਦਾ ਕਿ ਜਿਨ੍ਹਾਂ ਦੀ ਡਿਊਟੀ ਬੱਸਾਂ ਦੀ ਲੱਗੀ, ਉਹ ਆਪਦੀਆਂ ਬੱਸਾਂ ਭਰ ਕੇ ਲੈ ਕੇ ਆਉਣ, ਜਿਨ੍ਹਾਂ ਦੀ ਕਾਰਾਂ ਗੱਡੀਆਂ ਦੀ ਸਾਥੀਆਂ ਦੀ ਡਿਊਟੀ ਲੱਗੀ, ਉਹ ਆਪਦੀਆਂ ਕਾਰਾਂ ਗੱਡੀਆਂ ਭਰ ਕੇ ਲੈ ਕੇ ਆਉਣ ਤੇ ਆਪਣੇ ਮਹਿਬੂਬ ਨੇਤਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਿਹੜੇ ਵਿਚਾਰ ਆ, ਅਣਮੁੱਲੇ ਵਿਚਾਰ, ਉਹ ਸੁਣ ਕੇ ਜਾਣ। ਤੇ ਨਾਲ ਮੈਂ ਇਹ ਵੀ ਬੇਨਤੀ ਕਰਦਾ, ਕਈ ਵਾਰ ਹੁੰਦਾ ਕਈ ਸਾਡੇ ਸਾਥੀ ਉਹ ਅਜੇ
ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਆਪਣੇ ਅਰਵਿੰਦ ਕੇਜਰੀਵਾਲ ਜੀ ਦਾ ਤੇ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਡੇ ਹਲਕਾ ਖਡੂਰ ਸਾਹਿਬ ਦੇ ਵਿੱਚ ਗੋਇੰਦਵਾਲ ਕਸਬੇ ਦੇ ਵਿੱਚ ਜਿਹੜਾ GVK plant ਸੀ, ਥਰਮਲ ਪਲਾਂਟ, ਉਹਨੂੰ ਖਰੀਦ ਕੇ ਤੇ ਕੱਲ੍ਹ ਨੂੰ ਸਰਕਾਰੀ ਉਹਨੂੰ ਕੀਤਾ ਜਾ ਰਿਹਾ ਤੇ ਸਾਡੇ ਪੰਜਾਬ ਦੇ ਝੋਲੀ ਪਾਇਆ ਜਾ ਰਿਹਾ। ਉਹਦੇ ਲਈ ਉਹਨਾਂ ਦਾ ਧੰਨਵਾਦ। ਦੂਜਾ ਧੰਨਵਾਦ ਇਸ ਕਰਕੇ ਕਰਦਾ ਕਿ ਉਹਨਾਂ ਨੇ ਉਹਦਾ ਨਾਮ ਚੇਂਜ ਕਰਕੇ GVK ਤੋਂ ਅਮਰਦਾਸ ਜੀ ਥਰਮਲ ਪਲਾਂਟ ਰੱਖਿਆ। ਤੇ ਸਾਡੇ ਯੂਥ ਵੱਲੋਂ ਪੂਰੀਆਂ ਤਿਆਰੀਆਂ ਨੇ। ਵੱਡੀ ਗਿਣਤੀ ਦੇ ਵਿੱਚ ਯੂਥ ਆ ਜਿਹੜਾ ਸਾਡਾ, ਸਾਡੇ ਜ਼ਿਲ੍ਹੇ ਦਾ, ਸਾਡੇ ਲੋਕ ਸਭਾ ਹਲਕਾ ਖਡੂਰ ਸਾਹਿਬ ਦਾ, ਉਹ ਇੱਥੇ ਪਹੁੰਚੂਗਾ ਪੱਟੀ ਤੋਂ, tarn taran ਤੋਂ, ਖੇਮਕਰਨ ਤੋਂ, ਤੇ ਸਾਡੇ ਯੂਥ ਪ੍ਰਧਾਨ ਵੀ ਨਾਲ ਨੇ। ਤੇ ਬਾਕੀ ਪੂਰੀ ਵੱਡੀ ਰੈਲੀ ਜਿਹੜੀ ਆ ਉਹ ਹੋਊਗੀ ਤੇ ਜਿੰਨੇ ਵੀ ਲੋਕ ਪਿਆਰ ਕਰਦੇ ਨੇ ਅਰਵਿੰਦ ਕੇਜਰੀਵਾਲ ਜੀ ਨੂੰ, ਭਗਵੰਤ ਮਾਨ ਜੀ ਨੂੰ, ਉਹਨਾਂ ਨੂੰ ਬੇਨਤੀ ਹੈ ਕਿ ਕੱਲ੍ਹ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੋ।
ਸੁਰੱਖਿਆ ਵਾਸਤੇ ਜੀ ਅਸੀਂ ਕਰੀਬ 2200 ਸਾਡੇ ਜਿਹੜੇ ਆ ਮੁਲਾਜ਼ਮ ਜ਼ਿਲ੍ਹਿਆਂ ਤੋਂ ਤੇ ਹੋਰ ਜਿਹੜੀ ਫੋਰਸ ਹੈ ਟੋਟਲ ਇੱਥੇ ਲੱਗੀ ਹੈ, ਡਿਪਲੋਇਮੈਂਟ ਹੈ। ਔਰ ਜਿਹੜੀ ਪਾਰਕਿੰਗ ਵਗੈਰਾ ਹੈ, ਉਹ ਜਿਹੜੀ ਰੈਲੀ ਦੀਆਂ ਗੱਡੀਆਂ ਆਉਣਗੀਆਂ, ਸ਼ੇਰੋਂ ਮਿਲ ਦੇ ਅੰਦਰ ਕਰੀਬ 1000 ਤੋਂ 1200 ਬੱਸਾਂ ਦੀ ਪਾਰਕਿੰਗ ਹੈਗੀ ਹੈ ਔਰ ਉਹਦੇ ਸਾਹਮਣੇ ਹੀ 8 ਏਕੜ ਇੱਕ ਹੋਰ ਪਾਰਕਿੰਗ ਹੈ, ਜਿਹਦੇ 'ਚ ਜਿਹੜੀਆਂ ਹਰੀਕੇ ਤੋਂ ਆ ਰਹੀਆਂ ਉਹ ਲੈਫਟ ਸਾਈਡ ਜਿਹੜੀਆਂ ਕਿ ਖੱਬੇ ਹੱਥ ਨੂੰ ਗੱਡੀਆਂ ਲੱਗ ਜਾਣਗੀਆਂ ਔਰ ਜਿਹੜੀਆਂ amritsar ਜਾਂ ਉੱਧਰੋਂ ਦੂਸਰੇ ਬਟਾਲਾ, ਗੁਰਦਾਸਪੁਰ ਵਗੈਰਾ ਤੋਂ ਆ ਰਹੇ ਆ, ਉਹ ਆਪਣੇ ਉੱਧਰੋਂ ਆਉਂਦੇ ਹੋਏ ਖੱਬੇ ਹੱਥ ਸ਼ੇਰੋਂ ਮਿਲ ਦੇ ਅੰਦਰ ਗੱਡੀਆਂ ਲੱਗ ਜਾਣਗੀਆਂ। ਇਸੇ ਤਰ੍ਹਾਂ ਜਿਹੜੀਆਂ ਆਪਣੇ ਸਾਡੇ ਪੁਲਿਸ ਮੁਲਾਜ਼ਮ ਦੀਆਂ ਗੱਡੀਆਂ ਹੋਣਗੀਆਂ, ਉਹ DC complex ਤੇ ਉਹਦੇ ਸਾਹਮਣੇ ਜਗ੍ਹਾ ਹੈਗੀ ਹੈ, ਉੱਥੇ ਲੱਗ ਜਾਣਗੇ। ਔਰ ਇੱਧਰੋਂ ਜਿਹੜੇ ਦੂਜੇ ਮੁਲਾਜ਼ਮ ਆਉਣਗੇ ਫਿਰੋਜ਼ਪੁਰ ਵਗੈਰਾ ਤੋਂ, ਉਹ ਸ਼ੇਰੋਂ ਸਕੂਲ ਦੇ ਵਿੱਚ ਤੇ ਉਹਦੇ ਸਾਹਮਣੇ ਜਿਹੜੀ ਪਾਰਕਿੰਗ ਹੈ ਉੱਥੇ। ਤੇ ਆਮ ਜਨਤਾ ਨੂੰ ਕੋਈ ਸਹੂਲਤ ਨੂੰ ਧਿਆਨ ਰੱਖਦੇ ਹੋਏ ਉਹਨਾਂ ਦੀ ਅਸੀਂ ਫ੍ਰੀ ਫਲੋ ਵਾਸਤੇ ਹਰੀਕੇ ਤੋਂ ਜਿਹੜੀ ਟ੍ਰੈਫਿਕ amritsar ਜਾਣ ਵਾਲੀ ਹੈ, ਉਹਨੂੰ ਅਸੀਂ ਡਾਇਵਰਸ਼ਨ ਕਰਾਂਗੇ, ਡਿਵਰਟ ਕਰਾਂਗੇ ਹਰੀਕੇ ਤੋਂ ਭਿੱਖੀਵਿੰਡ, ਭਿੱਖੀਵਿੰਡ ਤੋਂ ਅੱਗੇ amritsar. ਤੇ ਇੱਦਾਂ ਹੀ ਜਿਹੜੀ amritsar ਤੋਂ ਆ ਰਹੀ ਹੈ, ਉਹ tarn taran ਤੱਕ ਟ੍ਰੈਫਿਕ ਆਏਗੀ। tarn taran ਤੋਂ ਫਿਰ ਅਸੀਂ ਥੱਲੋਂ ਦੀ ਦੀਨੇਪੁਰ ਤੋਂ ਅੱਗੇ ਚੂਸਲੇਵਾੜ, ਚੂਸਲੇਵਾੜ ਤੋਂ ਫਿਰ ਹਰੀਕੇ ਕੱਟ ਦਿਆਂਗੇ ਟ੍ਰੈਫਿਕ ਨੂੰ। ਹਾਂਜੀ, ਬਿਲਕੁਲ ਸਰ।